ਕਿਉਂ ਜਵਾਨੀ ਨੂੰ ਨੱਪਣ ਤੇ ਤੁਰ ਪਿਆ ਕਿਉਂ ਜਵਾਨੀ ਉਹੀ ਜਵਾਨੀ ਜਿਹੜੀ ਜਿਹੜੀ ਅੱਜ ਸੜਕਾਂ ਤੇ ਆਈ ਆ ਹਜ਼ਾਰਾਂ ਦੀ ਗਿਣਤੀ ਚ ਇਹ ਉਹੀ ਨੌਜਵਾਨ ਨੇ ਜਿਹੜੇ ਤੇਰੇ ਨਾਲ ਸੀ ਜਿੱਤ ਲੜਦੇ ਲੋਕਾਂ ਨੇ ਬਿਲਕੁਲ ਜਿੱਤ ਲੜਦੇ ਲੋਕਾਂ ਨੇ ਸੁਪਾ ਸੇ ਤੈਨੂੰ ਵੀ ਬੇਨਤੀ ਕਰਨਾ ਚਾਹਣਾ ਛੱਡ ਯਾਰ ਕਿਹੜੇ ਚੱਕਰਾਂ ਚ ਕਿਹੜੇ ਚੱਕਰਾਂ ਚ ਪਿਆ ਰਿਹਾ ਤੂੰ ਖੁਦ ਆਹੀਂ ਬੋਲਦਾ ਰਿਹਾ ਆਹੀਂ ਬੋਲ-ਬੋਲ ਕੇ ਤੂੰ ਦੂਜਿਆਂ ਦੀਆਂ ਗੱਲਾਂ ਲੋਕਾਂ ਸਾਹਮਣੇ ਰੱਖਦਾ ਰਿਹਾ ਅੱਜ ਤੇਰੀਆਂ ਗੱਲਾਂ ਲੋਕ ਰੱਖਣ ਲੱਗੇ ਜੇ ਤੈਨੂੰ ਬਰਦਾਸ਼ਤ ਨਹੀਂ ਪਾਣੀ ਸੁਪੇ ਦੀ ਦਿਹਾੜੀ ਨੂੰ ਲੈ ਕੇ ਹੋਏ ਕੱਟ ਤੇ ਗੋਲੇ ਲੱਖਾਂ ਸਦਾਨਾ ਸਰਕਾਰ ਤੇ ਨੌਜਵਾਨਾਂ ਬਾਰੇ ਕੀ ਕੁਝ ਗੋਲੇ ਲੱਖਾਂ ਆਉ ਦੇ ਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਤ ਲੜਦੇ ਲੋਕਾਂ ਦੀ ਬਿਲਕੁਲ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ ਅੱਜ ਤੁਸੀਂ ਸਾਬਤ ਕਰਦਾ ਪੰਜਾਬ ਦੇ ਨੌਜਵਾਨੋਂ ਪੰਜਾਬ ਹੀ ਨਹੀਂ ਕਰਨਾਲ ਤੋਂ ਰਾਜਸਥਾਨ ਜੈਪੁਰ ਤੱਕ ਦੇ ਅੱਜ ਨੌਜਵਾਨ ਆਏ। ਤੇ ਤੁਸੀਂ ਇਸ ਗੱਲ ਤੇ ਮੋਹਰ ਲਾਤੀ ਕਿ ਜਿੰਨੀਆਂ ਮਰਜ਼ੀ ਰੋਕਾਂ ਹੋਣ ਜਿੰਨੇ ਮਰਜ਼ੀ ਪੈਰੇ ਹੋਣ ਜਿੰਨੇ ਮਰਜ਼ੀ ਤਾਬੇ ਡਰਾਵੇ ਤਬਕੇ ਹੋਣ ਪਰ ਤੁਸੀਂ ਝੋਟੇ ਅੱਜ ਨੇੜੀਆਂ ਠਾਤੀਆਂ ਯਾਰ ਕਿਵੇਂ ਤੁਹਾਨੂੰ ਡਾਂਗਾਂ ਦਾ ਵੀ ਕੁੱਟਿਆ ਗਿਆ ਅੱਜ ਕਈ ਥਾਵਾਂ ਦੇ ਉੱਤੇ ਨੌਜਵਾਨਾਂ ਦੇ ਪੁਲਿਸ ਨੇ ਡਾਂਗਾਂ ਮਾਰੀਆਂ ਇੱਕ ਤਾਂ ਮੋਢਾ ਲਾਤਾ ਮੁੰਡੇ ਦਾ ਤਰੇ ਦਾ ਇੱਕ ਦੇ ਕੱਪੜੇ ਹੀ 파ੜਤੇ ਸਾਰੇ ਕਿੰਨਾਂ ਨੂੰ ਥਾਣਾ ਚ ਰਾਤ ਹੀ ਫੜ ਕੇ ਤਾਲ ਲਿਆ ਸੀਗਾ ਪਰ ਉਹਦੇ باوجود ਵੀ ਤੁਸੀਂ ਬਾਣਾ ਬੇਦੀ ਕਣਕਾਂ ਬੇਦੀ ਡੰਡੋ ਡੰਡੀ ਹੋ ਕੇ ਪਈਓ ਪਈ ਹੋ ਕੇ ਤੁਸੀਂ ਬਈ ਪਹੁੰਚੇ ਹੋ ਜਰਾ ਮੈਂ ਕਈ ਵਾਰੀ ਸੋਚਦਾ ਹੁੰਦਾ ਹਾਂ ਵੇਖਿਆ ਯਾਰ ਇਹ ਉਹ ਨੌਜਵਾਨ ਨੇ ਇੰਨਾ ਜਜ਼ਬਾ ਇੰਨਾ ਜਨੂਨ ਹੈ ਇਹਨਾਂ ਨੇ ਕੀ ਇਹਨਾਂ ਨੇ ਆਉਣ ਵਾਲੇ ਸਮੇਂ 'ਚ ਕੋਈ ਮੈਂਬਰ ਬਣਨਾ ਹੈ, ਸਰਪੰਚ ਬਣਨਾ ਹੈ ਜਾਂ ਇਹਨਾਂ ਨੇ ਕੋਈ ਸਿਆਸਤ 'ਚ ਆਉਣਾ ਹੈ। ਕਿੰਨੇ ਘੋਣੇ ਵਿਚਾਰੇ ਉਹ ਤਾਂ ਜਿਹੜੇ ਇਹੀ ਸੋਚ ਵਾਲੇ ਹੋਣੇ ਆ। ਬਹੁਤਿਆਂ ਦੇ ਅੰਦਰ ਤਾਂ ਜਿਨ੍ਹਾਂ ਨੂੰ ਬੇਸੀ ਪੰਜਾਬ ਨਾਲ ਪਿਆਰ ਆ। ਜਾਂ ਪੰਜਾਬ ਦੇ ਜਿਹੜੇ ਲੜਦੇ ਲੋਕ ਨੇ ਉਹਨਾਂ ਨਾਲ ਪਿਆਰ ਆ। ਉਹ ਯਾਰ ਜਿ ਸਿਰਾਂ ਤੁਸੀਂ ਕਰਾਤਾ। ਤੇ ਮੈਂ ਸੋਚਦਾ ਵੀ ਯਾਰ ਜਿਹੜੇ ਐਨੇ ਜਾਨ ਹੂਲ ਕੇ ਲੜਦੇ ਆ ਕੋਈ ਪਰਿਵਾਰ ਨਹੀਂ ਦੇਖੋ ਆ ਜਿਨ੍ਹਾਂ ਨੇ ਕੀਤੀ ਬਥੇਰਾ ਮੈਂ ਕੋਸ਼ਿਸ਼ ਕਰਦਾ ਰਿਹਾ ਮੈਂ ਸਬਰ ਤੋਂ ਕੰਮ ਲਿਓ ਸਬਰ ਤੋਂ ਕੰਮ ਲਿਓ ਪਰ ਮੈਨੂੰ ਲੱਗਦਾ ਕਿ ਅੱਜ ਉਹਨਾਂ ਨੇ ਉਹ ਕਹਿੰਦੇ ਕੋਈ ਗੱਲ ਨਹੀਂ ਬਾਈ ਮੀਰੀ ਤੇ ਪੀਰੀ ਦਾ ਸਦਾਲ ਸਾਡੇ ਗੁਰੂਆਂ ਦਾ ਅਸੀਂ ਪ੍ਰਵਾਹ ਨਹੀਂ ਕਰਦੇ ਤਾਂ ਮੈਂ ਅੱਜ ਮੇਰੇ ਗੱਲ ਦਿਲ ਚ ਆਈ ਮੈਂ ਕਿਹਾ ਯਾਰ ਜਿਹੜੇ ਇਹੋ ਜਿਹੇ ਇਨਸਾਨਾਂ ਨੂੰ ਇਹ ਜੇ ਨੌਜਵਾਨਾਂ ਨੂੰ ਜਿਹੜੇ ਇਹਨੇ ਭਾਬਕੋ ਕੇ ਦਿਲੋਂ ਡਾਂਗਾ ਖਾ ਕੇ ਕੁੱਟਾਂ ਖਾ ਕੇ ਸੱਟਾਂ ਫੇਟਾਂ ਖਾ ਕੇ ਗਾ ਪਤਾ ਨਹੀਂ ਕੀ ਹੋ ਜਾਣਾ ਪਰਵਾਹ ਨਹੀਂ ਕਰਦੇ ਆ ਕੇ ਲੜਦੇ ਆ ਸਿਰ ਧੜ ਦੀ ਲਾ ਕੇ ਤੇ ਉਹ ਲੋਕ ਜਿਹੜੇ ਇਹ ਜੇ ਲੋਕਾਂ ਨੂੰ ਬੇਚ ਦਿੰਦੇ ਨੇ ਅੱਗੇ ਆ ਉਹ ਆਗੂ ਉਹਨਾਂ ਨੂੰ ਕਿੱਥੇ ਟੋਈ ਮਿਲਣੀ ਹੈ ਭਾਈ ਸੋਚਿਆ ਕਰੋ ਮੈਂ ਇੱਥੇ ਆਗੂ ਨੂੰ ਇੱਕ ਨਸੀਹਤ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਕਿ ਸੋਚਿਆ ਕਰੋ ਯਾਰ ਅਸੀਂ ਸਾਡੀ ਖਾਤਰ ਜਿਹੜਾ ਆਪਾਂ ਹੌਕਾ ਮਾਰ ਦਿੰਨੇ ਆ ਤੇ ਹੜ ਆ ਜਾਂਦਾ ਨੌਜਵਾਨਾਂ ਦਾ insanਾਂ ਦਾ ਪੰਜਾਬੀਆਂ ਦਾ ਤੇ ਆਪਾਂ ਕੋਈ ਆਪ ਦੇ ਹਿੱਤਾਂ ਖਾਤਰ ਜਾਂ ਕਿਸੇ ਹੋਰ ਦਾਬੇ 'ਚ ਜਾਂ ਦਬਕੇ 'ਚ ਆਪਾਂ ਕਿਸੇ ਤਰ੍ਹਾਂ ਦਾ ਕੋਈ ਸਮਝੌਤੇ ਕਰ ਜਾਂਦੇ ਆ ਤਾਂ ਯਾਰ ਅਸੀਂ ਇਸ ਪ੍ਰਮਾਤਮਾ ਦੀ ਦਰਗਾਹ 'ਚ ਵੀ ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪਏ ਸੁਤੰਨਵਾਦ ਬਈ ਤੁਹਾਡਾ ਦਿਲੋਂ ਧੰਨਵਾਦ ਹੈ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ ਕਿ ਤੁਹਾਡਾ ਮੈਂ ਇਹਨਾਂ ਦੇ ਨਾਲ ਧੰਨਵਾਦ ਕਰ ਸਕਾਂ ਕਿ ਤੁਸੀਂ ਇੰਨਾ ਜ਼ੋਰ ਲਗਾਇਆ ਸਰਕਾਰ ਦਾ ਰਾਤ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਵੀ ਕਿਸੇ ਤਰੀਕੇ ਨਾਲ ਜਿਸ ਤਰ੍ਹਾਂ ਮਾਨਸਾ ਦਾ ਇਹਨੇ ਪ੍ਰੋਗਰਾਮ ਫੇਲ ਕੀਤਾ ਹੈ ਇਹਨਾਂ ਦੇ ਹੌਸਲੇ ਵੱਧ ਗਏ ਸੀ ਇਹਨਾਂ ਨੇ ਭਰਮ ਪਾਲ ਲਿਆ ਸੀ ਵੀ ਇਹ ਇਹ ਪ੍ਰੋਗਰਾਮ ਵੀ ਅਸੀਂ ਫੇਲ ਕਰ ਦਿਆਂਗੇ ਪਰ ਤੁਸੀਂ ਬਾਦੋ ਸ਼ੇਰੋ ਬਹਿ ਜਾ ਬਹਿ ਜਾ ਕਰਾਤੀ ਇਹ ਭਲੇਖਾ ਦੂਰ ਕਰਤਾ ਸਰਕਾਰ ਦਾ ਕਿ ਬਹੁਤ ਵੱਡੇ ਭਲੇਖੇ ਚ ਹੈ ਜੇ ਤੁਸੀਂ ਐ ਡੰਡੇ ਦੇ ਜ਼ੋਰ ਤੇ ਦਬਾ ਕੇ ਆਵਾਜ਼ ਦੱਬਣ ਦੀ ਕੋਸ਼ਿਸ਼ ਕਰੋਗੇ ਤਾਂ ਇਹ ਜਵਾਨੀ ਬਰਦਾਸ਼ਤ ਨਹੀਂ ਕਰਨਗੇ ਸੁਪੰਤ ਸਿਆ ਤੈਨੂੰ ਵੀ ਬੇਨਤੀ ਕਰਨਾ ਚਾਹਣਾ ਛੱਡ ਯਾਰ ਕਿਹੜੇ ਚੱਕਰਾਂ ਚ ਪਿਆ ਕਿਹੜੇ ਚੱਕਰਾਂ ਚ ਪਿਆ ਯਾਰ ਤੂੰ ਖੁਦ ਐਂ ਬੋਲਦਾ ਰਿਹਾ ਐਂ ਬੋਲ-ਬੋਲ ਕੇ ਤੂੰ ਦੂਜਿਆਂ ਦੀਆਂ ਗੱਲਾਂ ਲੋਕਾਂ ਸਾਹਮਣੇ ਰੱਖਦਾ ਰਿਹਾ ਅੱਜ ਤੇਰੀਆਂ ਗੱਲਾਂ ਲੋਕ ਰੱਖਣ ਲੱਗੇ ਤੇ ਤੈਨੂੰ ਬਰਦਾਸ਼ਤ ਨਹੀਂ ਹੋ ਰਹੀ ਯਾਰ ਕਿਉਂ ਜਵਾਨੀ ਨੂੰ ਲੱਪਣ ਤੇ ਤੁਰ ਪਿਆ ਕਿਉਂ ਜਵਾਨੀ ਉਹ ਹੀ ਜਵਾਨੀ ਜਿਹੜੀ ਜਿਹੜੀ ਅੱਜ ਸੜਕਾਂ ਤੇ ਆਈ ਆ ਹਜ਼ਾਰਾਂ ਦੀ ਗਿਣਤੀ ਚ ਇਹ ਉਹੀ ਨੌਜਵਾਨ ਨੇ ਜਿਹੜੇ ਤੇਰੇ ਨਾਲ ਸਿੱਖਦੇ ਤੈਨੂੰ ਆਪਣਾ ਐਡਾ ਵੱਡਾ ਮਤਲਬ ਕਿ ਆਦਰਸ਼ ਮੰਨਦੇ ਸੀ ਪਿਆਰ ਕਰਦੇ ਸੀ ਇੰਨੀ ਮੁਹੱਬਤ ਕਰਦੇ ਸੀ ਤੈਨੂੰ ਹੱਥਾਂ ਦੇ ਚੱਕ ਨੇ ਜਿੱਥੇ ਭੰਤ ਨੇ ਆਉਣਾ ਮੈਂ ਕਨਾ ਬਨੇਰੇ ਭਰ ਦਿੰਦੇ ਸੀ ਤੇਰੀ ਖਾਤਰ ਲੜਦੇ ਸੀ ਲੋਕਾਂ ਨਾਲ ਕਿਹੜਾ ਬੰਦਾ ਤੈਨੂੰ ਕੋਈ ਗਲਤ ਕਹਿਂਦਾ ਨਹੀਂ ਤਰੀਕਾ ਤੇ ਲੜਦੇ ਸੀ ਇਹ ਨੌਜਵਾਨ ਪਰ ਅੱਜ ਤੂੰ ਉਹਨਾਂ ਦੇ ਖਿਲਾਫ ਹੋ ਕੇ ਖੜ ਗਿਆ ਪਰ ਅੱਜ ਤੁਸੀਂ ਜੋ ਕੀਤਾ ਬਾਈ ਤੁਹਾਡਾ ਤਹਿ ਦਿਲੋਂ ਧੰਨਵਾਦ ਬਾਕੀ ਮੈਂ ਧੰਨਵਾਦ ਕਰਦਾ ਖਾਸ ਤੌਰ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਉਹਨਾਂ ਦੇ ਕਾਕਾ ਸਿੰਘ ਕੋਟੜਾ ਜੀ ਦਾ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸਰਜੀਤ ਫੂਲ ਜੀ ਦਾ ਭਾਰਤੀ ਕਿਸਾਨ ਜੁਨੀਅਨ ਏਕਤਾ ਆਜ਼ਾਦ ਜਸਵਿੰਦਰ ਸਿੰਘ ਲੋਂਗੋਵਾਲ ਉਹਨਾਂ ਦਾ ਹੋਰ ਜਥੇਬੰਦੀਆਂ ਕਾਫੀ ਸੀਗੀਆਂ ਇਹਨਾਂ ਦੇ ਨਾਮ ਇਥੋਂ ਸ਼ਾਇਦ ਰਹਿ ਵੀ ਗਏ ਹੋਣਗੇ ਇਹ ਸਾਰੀਆਂ ਉਹ ਜਥੇਬੰਦੀਆਂ ਸੀ ਜਿਹੜੀਆਂ ਅਗਵਾਈ ਕਰ ਰਹੀਆਂ ਸੀਗੀਆਂ ਇਹ ਸਾਰੇ ਸੰਘਰਸ਼ ਦੀ ਸੋ ਸਾਰਿਆਂ ਨੇ ਬਹੁਤ ਜੋਰ ਲਾਇਆ ਬਥੇਰਾ ਨਾਕੇ ਨੂਕੇ ਲਾ ਕੇ ਬਥੇਰਾ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਪਰ ਇਧਰੋਂ ਸਰਜੀਤ ਵਰਗੇ ਕਾਕੇ ਵਰਗੇ ਭਾਂਦੇ ਤੁਰੇ ਗਿਆ ਰੋਕਾਂ ਟੋਕਾਂ ਬੜਬੜ ਵਾਲੀਆਂ ਤੇ ਹੋਰ ਉਹਨਾਂ ਨੇ ਵੀ ਧੰਨਵਾਦ ਬਾਈ ਹੋਰ ਆਪਣੀ ਜਥੇਬੰਦੀ ਕਾਦੀਆਂ ਉਹਨਾਂ ਨੇ ਵੀ ਧੰਨਵਾਦ ਜਾਨੇ 21 ਗ 22 ਜਥੇਬੰਦੀਆਂ ਸੀਗੀਆਂ ਸਾਰੀਆਂ ਬਹੁਤ ਨੇ ਨਾਂ ਨਹੀਂ ਮੈਨੂੰ ਪਤਾ ਉਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਤੁਸੀਂ ਬਹੁਤ ਸੱਚੀ ਗਵਾਹੀ ਕੀਤੀ ਹੈ ਤੇ ਇਹ ਜਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਇਹ ਭਾਂਨੇ ਲਈਨੀ ਜਬਰ ਦੇ ਖਿਲਾਫ ਜਿੱਤ ਹੋਈ ਹੈ ਜੋ ਜ਼ਬਰ ਦੇ ਨਾਲ ਇਹ ਆਵਾਜ਼ ਨੂੰ ਦੱਬਣਾ ਚਾਹੁੰਦੇ ਆ ਉਹਦੇ ਖਿਲਾਫ ਜਿੱਤਤਾ ਹੈ ਸੋ ਮੈਂ ਇੱਕ ਹੋਰ ਅਪੀਲ ਕਰਾਂ ਬੇਨਤੀ ਕਰਦਾ ਨੌਜਵਾਨਾਂ ਨੂੰ 13 ਤਰੀਕ ਨੂੰ ਦਿੱਲੀ ਜਾਣ ਦਾ ਸੱਦਾ ਹੈ ਬਾਦ ਤੋਂ ਬਾਦ ਖਨੌਰੀ ਵਾਲੇ ਪਾਸੇ ਤੇ ਸ਼ੰਭੂ ਵਾਲੇ ਪਾਸੇ ਆਪਾਂ ਇਕੱਠੇ ਹੋਣਾ ਨੌਜਵਾਨੋ 13 ਤਰੀਕ ਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਦਿੱਲੀ ਵੱਲ ਕੂਚ ਕਰਨਾ ਹੈ ਜੋ ਜਿਹੜੀਆਂ ਗੱਲਾਂ ਅਧੂਰੀਆਂ ਰਹਿ ਗਈਆਂ ਉਸ ਵੇਲੇ ਉਹਨਾਂ ਗੱਲਾਂ ਨੂੰ ਕਿਉਂਕਿ ਹੁਣ ਜਿਹੜਾ ਇਹ ਤਰੀਕੇ ਨਾਲ ਇਹ ਸਾਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਐ ਬੜੀਆਂ ਖਤਰਨਾਕ ਜਿਹੜੀਆਂ ਨੀਤੀਆਂ ਆ ਰਹੀਆਂ ਨੇ ਉਹ ਉਹਦੇ ਖਿਲਾਫ ਆਪਾਂ ਨੂੰ ਇਕੱਠੇ ਹੋ ਕੇ ਲਾਂਬਾ ਬੰਦੋ ਕੇ ਲੜਾਈ ਲੜਨੀ ਹੀ ਪੈਣੀ ਹੈ ਜੇ ਨਾ ਇਕੱਠੇ ਹੋਏ ਤਾਂ ਯਾਦ ਰੱਖਿਓ ਇਕੱਲੇ ਇਕੱਲੇ ਰਹਿ ਗਏ ਤਾਂ ਸਾਡਾ ਸਾਰਾ ਇਹ ਕਾਰੋਬਾਰ ਸਾਡਾ ਰੋਜ਼ਗਾਰ ਸਾਡਾ ਇਹ ਸਾਡੀਆਂ ਜ਼ਾਇਦਾਦਾਂ ਜ਼ਮੀਨਾਂ ਸਾਡੇ ਹੱਕ ਹਕੂਕ ਸਾਰੇ ਖੋਹ ਲੈਣੇ ਸਾਰੇ ਦਬ ਲੈਣੇ ਐ ਇੰਨੀਆਂ ਖਤਰਨਾਕ ਨੀਤੀਆਂ ਜਿਹੜੀਆਂ ਨਿਊ ਵਰਲਡ ਆਰਡਰ ਦੀਆਂ ਆ ਰਹੀਆਂ ਨੇ ਉਹਦੇ ਲਈ ਸਾਨੂੰ ਇੱਕ ਮੋਟੇ ਇੱਕ ਜੁੱਟ ਹੋਣਾ ਪੈਣਾ ਛੱਡ ਦਿਓ ਮੇਰਾ ਵੀਰ ਇਹ ਯਾਰ ਪਾ ਜਿਹੜੀਆਂ ਆਪਾਂ ਬਖਰੇਵੇਂ ਧੜੇ ਬਾਜ਼ੀਆਂ ਗਰੁੱਪ ਬਾਜ਼ੀਆਂ ਖੜੀਆਂ ਕਰ ਲੈਣੇ ਆ ਕਿ ਅਸੀਂ ਜੀ ਫਲਾਨੀ ਧਰਨ ਵਾਲਾ ਸੀ ਫਲਾਨੀ ਧਰਨ ਵਾਲਾ ਨਹੀਂ ਯਾਰ ਅਸੀਂ ਸਾਰੇ ਕਹੋਗੇ ਅਸੀਂ ਤਾਂ ਬਈ ਪੰਜਾਬ ਦੇ ਹਾਂ ਅਸੀਂ ਆਪਣੀ ਧਰਤੀ ਮੰਨਦੇ ਹਾਂ ਸਾਡੀਆਂ ਬੋਲੀਆਂ ਵਰਸੇ ਇਤਿਹਾਸ ਪਾਣੀ ਸਭ ਦੇ ਸਾਂਝੇ ਹਨ ਨਾ ਮੇਰਾ ਵੀਰ ਮੈਂ ਫੇਸਬੁਕ 'ਤੇ ਕੋਸ਼ਿਸ਼ ਕਰਦੇ ਆ ਲਗਾਤਾਰ ਟਿੱਪਣੀਆਂ ਕਰਦੇ ਆ ਕਿ ਪੋਸਟਾਂ ਪਾਉਂਦੇ ਆ ਵੀਡੀਓ ਪਾਉਂਦੇ ਆ ਤਨ ਹੱਥ ਬੰਨ੍ਹ ਕੇ ਬੇਨਤੀ ਆ ਪੰਜਾਬ ਨੂੰ ਇਕੱਠਾ ਹੋ ਕੇ ਲੜਨ ਦੇ ਯਾਰ ਕਿਸੇ ਨੇ ਨਹੀਂ ਕੋਈ ਨਹੀਂ ਦੇਖਣਾ ਵੀ ਇਹ ਕਾਮਰੇਡ ਹੈ ਕਿ ਸਿੱਖ ਹੈ ਸਿਰ ਤੇ ਬੰਨੀ ਹੋਈ ਦਸਤਾਰ ਤੇ ਮੂਰੇ ਦਾੜੀ ਦੇਖਣੀ ਐ ਅਗਲੇ ਨੇ ਤੁਹਾਨੂੰ ਉਹਦੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰਨੀ ਉਥੇ ਨੂੰ ਦੇਖ ਦੇ ਵੀ ਤੂੰ ਕਿਹੜੀ ਧਿਰ ਦਾ ਐ ਕਿਹੜੀ ਧਾਰਾ ਦਾ ਐ ਤਾਂ ਮੇਰਾ ਵੀ ਤੁਹਾਨੂੰ ਬੇਨਤੀ ਕਰਦਾ ਇਕੱਠੇ ਹੋ ਜਾ ਪਿੰਡਾਂ ਦੇ ਵਿੱਚ ਜਥੇਬੰਦ ਰੂਪ ਵਿੱਚ ਇਕੱਠੇ ਹੋਵੋ ਜਿਹੜੀ ਵੀ ਜਥੇਬੰਦੀ ਤੁਹਾਨੂੰ ਚੰਗੀ ਲੱਗੇ ਪਿੰਡ ਦੀ ਕਿਸਾਨਾਂ ਦੀ ਮਜ਼ਦੂਰਾਂ ਦੀ ਉਹਨਾਂ ਨਾਲ ਜੁੜ ਜੁਮੇ ਜੇ ਚਾਹੁੰਦੇ ਆ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਬਚਾਅ ਹੋਵੇ ਨਹੀਂ ਇੰਨਾ ਖਤਰਨਾਕ ਤਰੀਕੇ ਦੇ ਨਾਲ ਮੋਦੀ ਤੁਹਾਡੇ ਉੱਤੇ ਹਵਲੇ ਕਰਨ ਨੂੰ ਤਿਆਰ ਹੋਇਆ ਬੈਠਾ ਹੈ ਤਾਂ ਤੁਹਾਡਾ ਬਚਣਾ ਬਹੁਤ ਮੁਸ਼ਕਲ ਹੋ ਜੀ ਸੋ ਇਸ ਕਰਕੇ 13 ਤਰੀਕ ਨੂੰ ਯਾਦ ਰੱਖਿਓ ਦਿੱਲੀ ਵਾਲਾ ਆਪਾਂ ਕੁਚ ਕਰਨਾ ਜਿਵੇਂ 26 ਨਵੰਬਰ ਨੂੰ ਆਪਾਂ ਗਏ 26 ਨਵੰਬਰ 2020 ਨੂੰ 13 ਤਰੀਕ ਨੂੰ ਆਪਾਂ ਉਧਰ ਨੂੰ ਕੁਚ ਕਰਨਾ ਸੋ ਬੱਦ ਤੋਂ ਬੱਦ ਵੱਡੀ ਗਿਣਤੀ ਦੇ ਵਿੱਚ ਮੇਰਾ ਵੀਰ ਉਧਰ ਨੂੰ ਆਪਾਂ ਚਾਲੇ ਪਾਉਣਿਆ ਸੋ ਇਸ ਤੋਂ ਇਲਾਵਾ ਧੰਨਵਾਦ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦਾ ਵੀ ਮੈਂ ਕਰਨਾ ਚਾਹੁੰਦਾ ਚੰਨੀ ਜੀ ਦਾ ਉਹਨਾਂ ਨੂੰ ਵੀ ਅੱਜ ਘਰੇ ਘੇਰ ਲਿਆ ਸੀ ਉਹਨੇ ਆਜਾਉਣਾ ਸੀ ਇੱਥੇ ਚਲੋ ਵਿਚਾਰਾਂ ਦੇ ਬਖਰੇਵੇਂ ਹੈਗੇ ਆ ਸاسي ਤੌਰ ਤੇ ਵੀ ਬਖਰੇਵੇਂ ਨੇ ਉਹਨਾਂ ਦੀ ਪਾਰਟੀ ਪਦਦਰ ਤੇ ਵੀ ਸਾਡੇ ਬਖਰੇਵੇਂ ਨੇ ਪਰ ਉਸ ਇਨਸਾਨ ਨੇ ਹਾਂ ਦਾ ਨਾਰਾ ਮਾਰਿਆ ਸੁਖਪਾਲ ਸਿੰਘ ਕਹਰੇ ਨੇ ਹਾਂ ਨਾਰਾ ਮਾਰੇ ਉਹਦੀ ਆਇਆ ਵੀ ਸੀ ਨੱਤੀ ਨੂੰ ਉਦੋਂ ਬਾਅਦ ਬੋਲਿਆ ਵੀ ਆ ਚਲੋ ਖੈਰਾ ਤਾਂ ਵੈਸੇ ਹੀ ਜਿੱਥੇ ਵੀ ਜ਼ਬਰ ਹੁੰਦਾ ਜ਼ੁਲਮ ਹੁੰਦਾ ਉਹਦੇ ਖਿਲਾਫ ਡਟ ਕੇ ਰਹਿੰਦਾ ਤੇ ਸਾਰਿਆਂ ਦਾ ਭਾਈ ਜਿਹੜੇ ਜਿਹੜੇ ਮੇਥੋਂ ਰਹਿ ਗਏ ਭਰਾਵੋ ਕੋਈ ਨਾਂ ਨਹੀਂ ਲਿਆ ਲਿਆ ਗਿਆ ਉਹਨਾਂ ਦਾ ਵੀ ਧੰਨਵਾਦ ਹੈਦਰ ਨੂੰ ਧੰਨਵਾਦ ਆ ਜੇਰੋਂ ਲੜਨ ਵਾਲੇ ਬੰਦੇ ਹਵੇਸ਼ਾ ਜਿੱਤਦੇ ਆ ਦਿਮਾਗ ਤੋਂ ਲੜਨ ਵਾਲੇ ਬੰਦੇ ਹਾਰ ਜਾਂਦੇ ਆ ਸੋ ਜਿੱਤ ਵੀ ਜੇਰੋਂ ਲੜਨ ਵਾਲੇ ਦੀ ਸਤਿ ਧੰਵਾਦ ਸਾਰਿਆਂ ਦਾ ਜਉਂਦੇ ਵਾਸਤੇ ਰਹੋ ਬਾਈ ਆਪਾਂ ਮਿਲਦੇ ਆ 13 ਤਰੀਕ ਨੂੰ ਖਨੌਰੀ ਤੇ ਸੰਭੂ ਦਿੱਲੀ ਵੱਲ ਚੱਲੇ ਪੂਰੇ ਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਹੇਲਨੀ ਨਇਆ ਜ਼ਮਾਨਾ ਨਈ ਸੋਚ